ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 사ਤਸੰਗਤ ਜੀ ਇਸ ਵੀਡੀਓ ਨੂੰ ਜਿਹੜਾ ਗੋਲਦ ਦੇ ਨਾਲ ਦੇਖੋ ਦੇਖੋ ਕਿਵੇਂ ਇੱਕ ਵਿਅਕਤੀ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੀ ਵेशभूषा ਬਣਾ ਕੇ ਸੰਗਤ ਦੇ ਵਿੱਚ ਜਾ ਰਿਹਾ ਹੈ ਅਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਉੱਥੇ ਸਨਮੁਖ ਕੁਰਸੀ ਢਾਕੇ ਬੈਠਾ ਹੋਇਆ ਹੈ ਪੈਰਾਂ ਵਿੱਚ ਜੋੜੇ ਨੇ ਤੇ ਲੋਕੀ ਜਿਹੜੇ ਨੇ ਉਹ ਇਸ ਨੂੰ ਪੈਰਾਂ ਦੇ ਵਿਚਾਨੇ ਮੱਥੇ ਠੀਕ ਰਏ ਨੇ ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਨੂੰ ਤੇ ਸਮੂਚੀਆਂ ਸਿੱਖ ਜਥੇਬੰਦੀਆਂ ਆਰਗੇਨਾਈਜੇਸ਼ਨਾਂ ਨੂੰ ਕਿ ਇਹਨਾਂ ਦੇ ਉੱਤੇ ਜੋ ਸਖਤ ਤੋਂ ਸਖਤ ਕਾਰਵਾਈ ਹੈ ਉਹ ਕੀਤੀ ਜਾਵੇ ਕਿਉਂਕਿ ਜੇ ਹੁਣ ਵੀ ਅਸੀਂ ਨਾ ਜਾਗੇ ਇਹਨਾਂ ਦੇ ਉੱਪਰ ਕੋਈ ਸਖਤ ਕਾਰਵਾਈ ਨਾ ਕੀਤੀ ਤੇ ਇਹਨਾਂ ਲੋਕਾਂ ਦੇ ਹੌਸਲੇ ਹੋਰ ਵੱਧਦੇ ਜਾਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕੀ ਜੜੇ ਨੇ ਇਸੇ ਤਰੀਕੇ ਨਾਲ ਗੁਰੂ ਸਾਹਿਬਾਨ ਦੇ ਰੂਪ ਧਾਰਨ ਕਰਕੇ ਗੁਰੂ ਸਾਹਿਬ ਵਰਗਾ ਬਣ ਕੇ ਜੜਾ ਉਹ ਇਹ ਸਮਾਜ ਦੇ ਵਿੱਚ ਵਿਚਾਰਨਾ ਸ਼ੁਰੂ ਕਰ ਦੇਣਗੇ ਇਸ ਵਾਸਤੇ ਮੌਕੇ ਰਹਿੰਦੇ ਆ ਸਾਡੇ ਜਥੇਦਾਰ ਸਹਿਬਾਨ ਐਸਜੀਪੀਸੀ ਤੇ ਜਥੇਬੰਦੀਆਂ ਜੜੀਆਂ ਨੇ ਇਹਨਾਂ ਤੇ ਧਾਰਮਿਕ ਬਣਦੀ ਕਾਰਵਾਈ ਜੜੀ ਹੈ ਉਹ ਇਹਨਾਂ ਤੇ ਜ਼ਰੂਰ ਕਰਨ ਤਾਂ ਕਿ ਇਹਨਾਂ ਲੋਕਾਂ ਨੂੰ ਨਥ ਪਾਈ ਜਾ ਸਕੇ ਕਿ ਦੁਬਾਰਾ ਤੋਂ ਕੋਈ ਇਸ ਤਰ੍ਹਾਂ ਦੀ ਹਿਮਾਕਤ ਨਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ